ਬਰਨਾਲਾ ਸ਼ਹਿਰ ਦੇ ਵਿੱਚ ਟ੍ਰੈਫਿਕ ਹੋਇਆ ਬੇਲਗਾਮ, ਟ੍ਰੈਫਿਕ ਪੁਲਿਸ ਪ੍ਰਸ਼ਾਸਨ ਦੇ ਤਮਾਮ ਪ੍ਰਬੰਧ ਹੋਏ ਫੇਲ, ਟ੍ਰੈਫਿਕ ਪੁਲਿਸ ਤੋਂ ਨਹੀਂ ਕੰਟਰੋਲ ਹੋ ਰਿਹਾ ਟ੍ਰੈਫਿਕ। ਇਸ ਤਰ੍ਹਾਂ ਦੇ ਬਹੁਤ ਸਾਰੇ ਹੈਡਲਾਈਨ ਨੇ ਉਹ ਬਣ ਸਕਦੇ ਨੇ, ਪਰ ਇਹਨਾਂ ਹੈਡਲਾਈਨਾਂ ਤੋਂ ਪਹਿਲਾਂ ਅਸੀਂ ਆਮ ਲੋਕਾਂ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਤਿਉਹਾਰਾਂ ਦਾ ਸੀਜ਼ਨ ਚੱਲ ਰਿਹਾ, ਸਭ ਨੂੰ ਹੀ ਪੁਲਿਸ ਪ੍ਰਸ਼ਾਸਨ ਅਤੇ ਸ਼ਹਿਰ ਦੇ ਲੋਕਾਂ ਦਾ ਸਾਥ ਦੇਣਾ ਚਾਹੀਦਾ। ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਗੱਲ ਕਰੀਏ ਤਾਂ ਟ੍ਰੈਫਿਕ ਦਾ ਪੂਰੀ ਤਰ੍ਹਾਂ ਦੇ ਨਾਲ ਬੁਰਾ ਹਾਲ ਹੋ ਚੁੱਕਿਆ, ਜਿਸ ਦਾ ਇੱਕ ਵੱਡਾ ਕਾਰਨ ਇਹ ਹੈ ਕਿ ਇਸ ਵਾਰ ਪ੍ਰਸ਼ਾਸਨ ਦੇ ਵੱਲੋਂ ਕੋਈ ਵੀ ਵਿਉਂਤਬੰਦੀ, ਕੋਈ ਵੀ ਐਡਵਾਈਜ਼ਰੀ ਜਾਰੀ ਨਹੀਂ ਕੀਤੀ ਗਈ, ਜਿਸ ਦੇ ਚੱਲਦੇ ਟ੍ਰੈਫਿਕ ਹੈ ਜਿਹੜਾ ਬੇਲਗਾਮ ਅਤੇ ਬੇਕਾਬੂ ਹੋ ਚੁੱਕਿਆ। ਸਦਰ ਬਾਜ਼ਾਰ ਦੇ ਵਿੱਚ ਨਹਿਰੂ ਚੌਂਕ ਤੋਂ ਭਗਤ ਸਿੰਘ ਚੌਂਕ ਤੱਕ ਨਹੀਂ ਜਾ ਸਕਦੇ, ਭਗਤ ਸਿੰਘ ਚੌਂਕ ਤੋਂ ਰੇਲਵੇ ਸਟੇਸ਼ਨ ਤੱਕ ਨਹੀਂ ਆ ਸਕਦੇ, ਜਿਸ ਦਾ ਸਾਰਾ ਟ੍ਰੈਫਿਕ ਹੈ ਜਿਹੜਾ ਉਹ ਫਰਵਾਹੀ ਬਾਜ਼ਾਰ ਦੇ ਵਿੱਚ ਇਕੱਠਾ ਹੋ ਰਿਹਾ, ਜਿੱਥੇ ਜੁੱਤੀਆਂ ਵਾਲੇ ਮੋਰੇ 'ਚ ਆਮ ਦਿਨਾਂ ਦੇ ਵਿੱਚ ਵੀ ਪੈਦਲ ਲੰਘਣਾ ਔਖਾ ਹੋ ਜਾਂਦਾ, ਉੱਥੇ ਆਹ ਦਿਨਾਂ ਦੇ ਵਿੱਚ ਤਾਂ ਟ੍ਰੈਫਿਕ ਪੂਰੀ ਤਰ੍ਹਾਂ ਦੇ ਨਾਲ ਜਾਮ ਹੋ ਚੁੱਕਿਆ। ਜੇਕਰ ਇਸ ਦੌਰਾਨ ਸ਼ਹਿਰ 'ਚੋਂ ਐਂਬੂਲੈਂਸ, ਫਾਇਰ ਬ੍ਰਿਗੇਡ ਜਾਂ ਪੁਲਿਸ ਦੀ ਗੱਡੀ ਨੂੰ ਲੰਘਣ ਦਾ ਸਮਾਂ ਮਿਲੇ ਜਾਂ ਮੌਕਾ ਮਿਲੇ ਤਾਂ ਉਹ ਸੁਪਨੇ 'ਚ ਵੀ ਨਹੀਂ ਸੋਚ ਸਕਦੇ ਕਿ ਉਹ ਲੰਘ ਸਕਦੇ ਹਨ। ਜੇਕਰ ਕੋਈ ਘਟਨਾ ਵਾਪਰੀ ਤਾਂ ਮਰੀਜ਼ ਰਸਤੇ 'ਚ ਹੀ ਦਮ ਤੋੜ ਦੇਵੇਗਾ। ਜੇਕਰ ਕਿਸੇ ਜਗ੍ਹਾ 'ਤੇ ਅੱਗਜਣੀ ਦੀ ਘਟਨਾ ਹੋ ਗਈ ਤਾਂ ਜਲ ਕੇ ਸਭ ਕੁਝ ਸਵਾਹ ਹੋ ਜਾਵੇਗਾ ਅਤੇ ਪੁਲਿਸ ਪ੍ਰਸ਼ਾਸਨ ਨੂੰ ਕਿਸੇ ਘਟਨਾ 'ਤੇ ਪਹੁੰਚਣਾ ਪੈ ਗਿਆ ਤਾਂ ਉਹ ਨਾਕਾਮ ਹੋ ਜਾਵੇਗੀ। ਸ਼ਹਿਰ ਦੇ ਵਿੱਚ ਟ੍ਰੈਫਿਕ ਦੇ ਇਸ ਕਦਰ ਹਾਲਾਤ ਬਣੇ ਹੋਏ ਹਨ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਬਰਨਾਲਾ ਸ਼ਹਿਰ ਦੇ ਵਿੱਚ ਤਿਉਹਾਰਾਂ ਦੇ ਸੀਜ਼ਨ ਨੂੰ ਦੇਖਦੇ ਹੋਏ ਟ੍ਰੈਫਿਕ ਦੇ ਸੁਚੱਜੇ ਢੰਗ ਦੇ ਨਾਲ ਜਿਹੜਾ ਪ੍ਰਬੰਧ ਕੀਤੇ ਜਾਣ ਅਤੇ ਬਰਨਾਲਾ ਸ਼ਹਿਰ ਦੇ ਵਿੱਚ ਟ੍ਰੈਫਿਕ ਨੂੰ ਕੰਟਰੋਲ ਕਰਨ ਦੇ ਲਈ ਵੱਡੀ ਗਿਣਤੀ 'ਚ ਟ੍ਰੈਫਿਕ ਪੁਲਿਸ ਕਰਮਚਾਰੀ ਅਤੇ ਜਿਹੜੇ ਪੁਲਿਸ ਮੁਲਾਜ਼ਮ ਨੇ ਉਹ ਤਾਇਨਾਤ ਕੀਤੇ ਜਾਣ। ਇਸ ਦੇ ਨਾਲ ਨਾਲ ਇੱਕ ਐਡਵਾਈਜ਼ਰੀ ਅਤੇ ਇੱਕ ਪਲਾਨਿੰਗ ਹੈ ਜਿਹੜੀ ਟ੍ਰੈਫਿਕ ਨੂੰ ਲੈ ਕੇ ਤਿਆਰ ਕੀਤੀ ਜਾਵੇ, ਜਿਸ ਦੇ ਤਹਿਤ ਰਸਤੇ ਨੇ ਜਿਹੜੇ ਉਹ ਬੰਦ ਕੀਤੇ ਜਾਣ। ਬਿਨਾਂ ਕਿਸੇ ਪਲਾਨਿੰਗ, ਬਿਨਾਂ ਕਿਸੇ ਐਡਵਾਈਜ਼ਰੀ ਰਸਤੇ ਬੰਦ ਕਰਨਾ ਲੋਕਾਂ ਨੂੰ ਹਰਾਸ਼ ਕਰਨ ਦਾ ਕੰਮ ਹੈ, ਲੋਕਾਂ ਨੂੰ ਖੱਜਲ ਖੁਆਰ ਕਰਨ ਦਾ ਕੰਮ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਹਰ ਬਾਜ਼ਾਰ ਦੇ ਵਿੱਚ ਟ੍ਰੈਫਿਕ ਦਾ ਪੂਰੀ ਤਰ੍ਹਾਂ ਦੇ ਨਾਲ ਬੁਰਾ ਹਾਲ ਹੈ। ਲੋਕ ਤਰਾਹੀ ਤਰਾਹੀ ਕਰ ਰਹੇ ਨੇ ਅਤੇ ਲੋਕ ਬਸ ਮਨ 'ਚ ਹੀ ਗਾਲਾਂ ਕੱਢ ਰਹੇ ਨੇ।